ਦੋਸਤੋ, ਕਣਕ ਦਾ ਨਵਾਂ ਸੀਜ਼ਨ ਹੁੰਮ ਹਮਾ ਕੇ ਆਪਣੀਆਂ ਬਰੂਹਾਂ ਤੱਕ ਪਹੁੰਚ ਚੁੱਕਾ ਹੈ। ਸਭ ਤੋਂ ਪਹਿਲੇ ਨੰਬਰ ਤੇ ਤਾਂ ਆਪਾਂ ਇਹ ਅਰਦਾਸ ਕਰਦੇ ਹਾਂ ਕਿ ਇਸ ਸੀਜ਼ਨ ਦੇ ਵਿੱਚ ਆਉਣ ਵਾਲੇ ਜਿਹੜੇ ਦਾਣੇ ਨੇ, ਉਹ ਆਪਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਨੁਹਾਰ ਲੈ ਕੇ ਆਉਣ। ਕਣਕ ਦੀ ਵਾਢੀ ਸ਼ੁਰੂ ਹੋ ਜਾਣੀ ਹੈ, ਲਗਭਗ 10 ਦਿਨ ਤੋਂ ਪੰਜਾਬ ਦੇ ਵਿੱਚ ਵਾਢੀ ਜਿਹੜੀ ਚਾਲੂ ਹੋ ਜਾਊਗੀ। ਅਸੀਂ ਵੀ ਜਿਹੜੀ ਅਗੇਤੀ ਕਣਕ ਹੈ, ਉਹਦੀ 10 ਕੁ ਦਿਨਾਂ ਨੂੰ ਵਾਢੀ ਜਿਹੜੀ ਤਕਰੀਬਨ ਚਾਲੂ ਕਰ ਦਿਆਂਗੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਹੈ, ਇਸ ਸੀਜ਼ਨ ਦੇ ਵਿੱਚ ਸਰਕਾਰ ਨੇ ਕਿਹੜੀਆਂ-ਕਿਹੜੀਆਂ ਫਸਲਾਂ ਦੇ ਕਿੰਨੇ-ਕਿੰਨੇ ਰੇਟ ਵਧਾਏ ਨੇ, ਜੌਆਂ ਦਾ, ਛੋਲਿਆਂ ਦਾ ਜਾਂ ਮਸਰਾਂ ਦਾ ਜਾਂ ਹੋਰ ਜਿਹੜੀ ਸਰੋਂ ਹੋ ਗਈ ਜਾਂ ਮੇਨ ਜਿਹੜੀ ਆਪਣੀ ਫਸਲ ਹੈ ਕਣਕ। ਕਣਕ ਦਾ ਰੇਟ ਜਿਹੜਾ ਇਸ ਵਾਰ ਸਰਕਾਰੀ ਕਿੰਨਾ ਰਹਿਣ ਵਾਲਾ ਹੈ, ਮੰਡੀਆਂ ਦੇ ਵਿੱਚ ਤੁਹਾਨੂੰ ਕਿੰਨਾ ਰੇਟ ਕਣਕ ਦਾ ਮਿਲੇਗਾ ਤੇ ਨਾਲ ਦੀ ਨਾਲ ਬਾਕੀ ਫਸਲਾਂ ਦਾ ਕਿੰਨਾ ਮਿਲੇਗਾ, ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਡਿਟੇਲ ਦੇ ਨਾਲ ਸਾਰਾ ਕੁਝ ਦੱਸੂੰਗਾ। ਵੀਡੀਓ ਵੇਖਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਖੇਤੀਬਾੜੀ ਦੇ ਨਾਲ ਬਿਲਕੁਲ ਲਗਾਤਾਰਤਾ ਦੇ ਨਾਲ ਤੁਸੀਂ ਜੁੜੇ ਰਹੋ। ਸੋ ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੌਆਂ ਦੀ। ਜੌਆਂ ਦੇ ਰੇਟ ਦੇ ਵਿੱਚ ਇਸ ਵਾਰ 115 ਰੁਪਏ ਦਾ MSP ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਹੈ। ਹਾਲਾਂਕਿ ਕਹਿਣ ਨੂੰ ਹੀ ਹੁੰਦੀ ਹੈ, ਮਿਲਦੀ ਤੇ ਆਪਾਂ ਨੂੰ ਹੈਗੀ ਨਹੀਂਗੀ, ਪਰ ਫਿਰ ਵੀ 115 ਰੁਪਈਆਂ ਦਾ ਵਾਧਾ ਕੀਤਾ ਗਿਆ ਹੈ। ਜੌਆਂ ਦਾ ਇਸ ਵਾਰ ਰੇਟ ਹੈ 1850 ਰੁਪਏ ਪ੍ਰਤੀ ਕੁਇੰਟਲ। ਇਹਦੇ ਤੋਂ ਬਾਅਦ ਦੇ ਵਿੱਚ ਛੋਲਿਆਂ ਦੀ ਜਿਹੜੀ MSP ਹੈ, ਉਹਦੇ ਵਿੱਚ 150 ਰੁਪਈਆਂ ਦਾ ਵਾਧਾ ਕੀਤਾ ਗਿਆ ਹੈ। ਇਸ ਵਾਰ 5440 ਰੁਪਏ ਪ੍ਰਤੀ ਕੁਇੰਟਲ ਛੋਲਿਆਂ ਦਾ ਜਿਹੜਾ ਸਰਕਾਰੀ ਰੇਟ ਹੈ। ਮਸਰਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ 425 ਰੁਪਈਆਂ ਦਾ ਵਾਧਾ ਕੀਤਾ ਗਿਆ ਹੈ। ਇਸ ਵਾਰ ਮਸਰਾਂ ਦਾ ਰੇਟ ਹੈ 6425 ਰੁਪਏ ਪ੍ਰਤੀ ਕੁਇੰਟਲ। ਇਹਦੇ ਤੋਂ ਬਾਅਦ ਸਰੋਂ ਦੇ ਰੇਟ ਦੇ ਵਿੱਚ 200 ਰੁਪਏ ਦਾ ਵਾਧਾ ਕੀਤਾ ਗਿਆ ਹੈ। 5650 ਰੁਪਏ ਪ੍ਰਤੀ ਕੁਇੰਟਲ ਜਿਹੜਾ MSP ਦੇ ਉੱਤੇ ਸਰੋਂ ਦਾ ਵਿਕਣ ਦਾ ਜਿਹੜਾ ਰੇਟ ਹੈ ਪੰਜਾਬ ਦੇ ਵਿੱਚ। ਹਾਲਾਂਕਿ ਬਹੁਤਾਤ ਫਸਲਾਂ ਦੇ ਉੱਤੇ MSP ਸਰਕਾਰ ਆਪਾਂ ਨੂੰ ਦਿੰਦੀ ਨਹੀਂਗੀ, ਜੋ ਕਿ ਆਪਾਂ ਗੁਹਾਰ ਵੀ ਲਾਉਂਦੇ ਰਹਿੰਦੇ ਹਾਂ। ਤੇ ਇਹਨਾਂ ਸਾਰੀਆਂ ਫਸਲਾਂ ਤੋਂ ਬਾਅਦ ਦੇ ਵਿੱਚ ਜਿਹੜੀ ਮੇਨ ਫਸਲ ਹੈ ਆਪਣੀ ਕਣਕ, ਜਿਹਦੇ ਉੱਤੇ ਆਪਾਂ ਨੂੰ MSP ਮਿਲਦੀ ਏ। ਕਣਕ ਦਾ ਇਸ ਵਾਰ ਰੇਟ 150 ਰੁਪਏ ਪ੍ਰਤੀ ਕੁਇੰਟਲ, ਯਾਨੀ ਕਿ 150 ਰੁਪਏ ਪ੍ਰਤੀ ਕੁਇੰਟਲ ਕਣਕ ਦਾ ਰੇਟ ਜਿਹੜਾ ਵਧਾਇਆ ਹੈ ਕੇਂਦਰ ਸਰਕਾਰ ਨੇ। ਇਸ ਵਾਰ ਤੁਹਾਨੂੰ ਕਣਕ ਦਾ ਰੇਟ ਮੰਡੀ ਦੇ ਵਿੱਚ ਮਿਲੇਗਾ 2275 ਰੁਪਏ ਪ੍ਰਤੀ ਕੁਇੰਟਲ ਸਰਕਾਰੀ ਜਿਹੜਾ ਕਣਕ ਦਾ ਰੇਟ ਹੈ। ਸੋ ਇਹ ਜਿਹੜੀਆਂ ਫਸਲਾਂ ਦੇ ਸਰਕਾਰ ਨੇ ਰੇਟ ਇੰਨੇ ਇੰਨੇ ਵਧਾਏ ਨੇ, ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਕਿਵੇਂ ਦੀ ਲੱਗੀ ਹੈ ਤੁਹਾਨੂੰ ਤੇ ਰੇਟ ਕਿਵੇਂ ਦੇ ਲੱਗੇ ਨੇ, ਕੀ ਤੁਸੀਂ ਇਹਨਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ? ਜੋ ਵੀ ਆਪਣੇ ਵਿਚਾਰ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜ਼ਰੂਰ, ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਨਾ ਹੈ। ਵੇਖ ਕੇ ਵੀਡੀਓ ਛੱਡਣੀ ਨਹੀਂ ਗੀ, ਜਾਣਾ ਨਹੀਂ ਗਾ ਕਿਤੇ ਵੀ। ਜਿੰਨੇ ਵੀ ਰਿਸ਼ਤੇਦਾਰ ਨੇ, ਭੈਣ ਭਰਾ ਨੇ, ਉਹਨਾਂ ਦੇ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਾ ਹੈ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।